ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ punjabi sidhu gurpreet ਤੇ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ, ਲਾਈਕ ਸ਼ੇਅਰ ਕਮੈਂਟ ਕਰਕੇ ਦੱਸਿਓ ਕਿਵੇਂ ਦੀ ਲੱਗੀ। ਤੇ ਇੱਕ ਪਲੀਜ਼ ਰਿਕੁਐਸਟ ਹੈ, ਜਿਹੜੇ ਚੈਨਲ ਤੇ ਨਵੇਂ ਹੁੰਦੇ ਨੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ, ਠੀਕ ਹੈ ਜੀ। ਤੇ ਇੰਸਟਾਗ੍ਰਾਮ ਦੇ ਉੱਪਰ ਵੀ ਆਪਣਾ ਪੇਜ ਬਣਿਆ ਹੈ ਗੁਰਪ੍ਰੀਤ ਸਿੱਧੂ ਬੁਟੀਕ, ਤੁਸੀਂ ਸਰਚ ਕਰਕੇ ਜਾ ਸਕਦੇ ਹੋ ਤੇ ਉਹਦੇ ਉੱਪਰ ਆਪਣੇ ਡਿਜ਼ਾਈਨ ਹੈ ਜਿਹੜੇ ਤੁਸੀਂ ਦੇਖ ਸਕਦੇ ਹੋਗੇ। ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਜੀ, ਠੀਕ ਹੈ ਜੀ। ਪਹਿਲਾਂ ਆਪਾਂ ਤੁਹਾਨੂੰ ਸੂਟ ਦਿਖਾਵਾਂਗੇ ਨਵੇਂ ਡਿਜ਼ਾਈਨ ਦੇ ਨੇ ਜੋ ਆਪਣੇ ਰੈਡੀ ਕੀਤੇ ਹੋਏ ਨੇ, ਉਸ ਤੋਂ ਬਾਅਦ ਆਪਾਂ ਤੁਹਾਡੇ ਲਈ ਬਹੁਤ ਸੋਹਣਾ ਆਫਰ ਹੈ ਜਿਹੜਾ ਲੈ ਕੇ ਆਏ ਆਂਗੇ, ਠੀਕ ਹੈ ਜੀ। ਤੇ ਇਸ ਕਰਕੇ ਵੀਡੀਓ ਸਕਿਪ ਨਾ ਕਰਿਓ। ਤੇ ਚਲੋ ਜੀ ਆਪਾਂ ਸਟਾਰਟ ਕਰਦੇ ਹਾਂ। ਸਭ ਤੋਂ ਪਹਿਲਾਂ ਮੇਰੇ ਸੂਟ ਜੋ ਵੀਅਰ ਕੀਤਾ ਹੈ, ਠੀਕ ਹੈ ਜੀ, ਇਹ ਕਾਪਰ ਰਸਟ ਜਿਹਾ ਕਲਰ ਹੈ, ਬਹੁਤ ਸੋਹਣਾ ਕਲਰ ਹੈਗਾ। ਇਸ ਤਰ੍ਹਾਂ ਦਾ ਆਪਣਾ ਰੈਡੀ ਕੀਤਾ ਹੋਇਆ ਹੈਗਾ। ਨੈਕ ਦੇ ਉੱਪਰ ਆਪਾਂ ਵਰਕ ਕਰਿਆ ਹੋਇਆ ਜੋ ਆਪਣੇ ਹਿੱਪ ਤੱਕ ਆਊਗਾ, ਠੀਕ ਹੈ ਜੀ। ਤੇ ਇਸ ਤਰ੍ਹਾਂ ਬਾਂਹ ਦੇ ਉੱਪਰ ਹੈ। ਤੇ ਮੈਂ ਘੇਰੇ ਦੇ ਉੱਪਰ ਵੀ ਸੇਮ ਬੇਲ ਹੈ ਜਿਹੜੀ ਬਣਾਈ ਹੋਈ ਹੈ, ਤੁਸੀਂ ਨਹੀਂ ਬਣਾਉਣੀ ਤਾਂ ਇਸ ਤਰ੍ਹਾਂ ਵੀ ਰੈਡੀ ਕਰਵਾ ਸਕਦੇ ਹੋਗੇ, ਠੀਕ ਹੈ ਜੀ। ਤੇ ਸਟੱਫ ਵੀ ਬਹੁਤ ਸੋਹਣਾ, ਇਹਦੇ ਵਿੱਚ ਤੁਹਾਨੂੰ ਹੋਰ ਕਲਰ ਮਿਲ ਜਾਣਗੇ, ਸੇਮ ਕਲਰ ਨਹੀਂ ਮਿਲਣਾ ਹੈਗਾ। ਜੇ ਸੇਮ ਕਲਰ ਤੇ ਬਣਾਉਣਾ ਤਾਂ ਆਪਾਂ ਕਿਸੇ ਹੋਰ ਸਟੱਫ ਦੇ ਉੱਪਰ ਬਣਾ ਕੇ ਦੇ ਦਾਂਗੇ। ਲਓ ਜੀ ਆਪਾਂ ਵੀਡੀਓ ਸਟਾਰਟ ਕਰਦੇ ਆਂਗੇ, ਠੀਕ ਹੈ ਜੀ। ਸਭ ਤੋਂ ਪਹਿਲਾਂ ਆਪਾਂ ਤੁਹਾਨੂੰ ਸੂਟ ਦਿਖਾਉਨੇ ਆਂਗੇ, ਬਹੁਤ ਸੋਹਣਾ ਆਪਾਂ ਸਿੱਕਾ ਸਿਲਕ ਦੇ ਉੱਪਰ ਰੈਡੀ ਕੀਤਾ ਹੋਇਆ ਹੈਗਾ ਤੇ ਰਾਮਾ ਗ੍ਰੀਨ ਜਿਹਾ ਕਲਰ ਹੋਊਗਾ ਸੂਟ ਦਾ, ਠੀਕ ਹੈ। ਤੇ ਇਸ ਤਰ੍ਹਾਂ ਦਾ ਡਿਜ਼ਾਈਨ ਹੈ ਜਿਹੜਾ ਆਪਾਂ ਇਹਦੇ ਉੱਪਰ ਬਣਾਇਆ ਹੋਇਆ ਹੈਗਾ। ਜਿਸ ਤਰ੍ਹਾਂ ਦਾ ਡਿਜ਼ਾਈਨ ਆਪਾਂ ਨੂੰ ਆਇਆ ਸੀ ਆਪਾਂ ਉਸੇ ਤਰ੍ਹਾਂ ਦਾ ਹੀ ਬਣਾ ਕੇ ਦਿੰਨੇ ਆਂਗੇ। ਤੇ ਬਾਕੀ ਥ੍ਰੈਡ ਕਲਰ ਹੁੰਦੇ ਨੇ ਉਹ ਵੀ ਆਪਾਂ ਕਸਟਮਰ ਦੀ ਚੁਆਇਸ ਤੇ ਲਾਉਣੇ ਹੁੰਦੇ ਆ, ਜੋ ਕਸਟਮਰ ਸਾਡੇ ਤੇ ਛੱਡ ਦਿੰਦਾ ਤੇ ਫਿਰ ਅਸੀਂ ਆਪਣੀ ਚੁਆਇਸ ਦੇ ਲਾ ਕੇ ਦਿੰਨੇ ਆ, ਠੀਕ ਹੈ ਜੀ। ਤੇ ਇਸ ਤਰ੍ਹਾਂ ਦਾ ਇੱਕ ਸਾਈਡ ਵੱਡਾ ਫਲਾਵਰ ਬਣ ਪਾਇਆ ਬਣਾਇਆ ਹੋਇਆ ਹੈਗਾ ਤੇ ਫਿਰ ਇਸ ਤਰ੍ਹਾਂ ਦੀ ਵਿੱਚ ਕਲੀ ਬਣਾਈ ਹੋਈ ਹੈ ਤੇ ਫਿਰ ਇਹਦੇ ਸੈਂਟਰ ਦੇ ਵਿੱਚ ਛੋਟੇ ਛੋਟੇ ਬੂਟੇ ਨੇ ਜਿਹੜੇ ਆਪਣੇ ਪਾਏ ਹੋਏ ਨੇਗੇ, ਠੀਕ ਹੈ ਜੀ, ਤੁਸੀਂ ਦੇਖ ਸਕਦੇ ਹੋ। ਫਿਰ ਦੂਸਰੀ ਸਾਈਡ ਆ ਜਾਂਦਾ, ਫਿਰ ਇਸ ਤਰ੍ਹਾਂ ਵੱਡਾ ਫਲਾਵਰ ਹੈ ਜਿਹੜਾ ਪਾਇਆ ਹੈ, ਦੋਨੋਂ ਸਾਈਡ ਚਾਕਾਂ ਦੇ ਉੱਪਰ ਇਸ ਤਰ੍ਹਾਂ ਦਾ ਇਹ ਡਿਜ਼ਾਈਨ ਬਣਿਆ ਹੋਇਆ ਹੈਗਾ। ਤੇ ਤੁਹਾਡੇ ਨਾਲ ਆਪਾਂ ਫੋਟੋ ਵੀ ਸ਼ੇਅਰ ਕਰ ਦਾਂਗੇ ਇਹ ਬਣਿਆ ਹੋਇਆ ਸਟਿਚ ਕੀਤਾ ਹੈ ਕਿਸ ਤਰ੍ਹਾਂ ਦਾ ਲੱਗਦਾ। ਤੇ ਇਹ ਵਾਲੇ ਬੂਟੇ ਤੁਹਾਨੂੰ ਪੂਰੀ ਸ਼ਰਟ ਦੇ ਵਿੱਚ ਮਿਲਣਗੇ, ਠੀਕ ਹੈ ਜੀ, ਜਿੰਨੀ ਆਪਣੀ ਲੈਂਥ ਹੈਗੀ ਸ਼ਰਟ ਦੀ, ਦੇਖੋ ਜੀ, ਠੀਕ ਹੈ। ਤੇ ਨੈਕ ਤੱਕ ਆਉਣਗੇ ਇਹ। ਲਓ ਜੀ, ਬਹੁਤ ਸੋਹਣਾ ਕੰਮ ਕੀਤਾ ਹੈ। ਬਾਕੀ ਥ੍ਰੈਡ ਕਲਰ ਤੁਸੀਂ ਆਪਣੀ ਚੋਇਸ ਦੇ ਕੋਈ ਵੀ ਪਾ ਸਕਦੇ ਹੋਗੇ, ਵੈਸੇ ਇਹ ਵੀ ਪਾਏ ਹੋਏ ਬਹੁਤ ਸੋਹਣੇ ਲੱਗਦੇ ਨੇ, ਬਹੁਤ ਸੋਹਣਾ ਸੂਟ ਬਣਿਆ ਹੈ। ਤੁਸੀਂ ਕਿਸੇ ਵੀ ਕਲਰ ਦੇ ਉੱਪਰ ਇਹ ਡਿਜ਼ਾਈਨ ਹੈ ਜਿਹੜਾ ਬਣਾ ਸਕਦੇ ਹੋਗੇ। ਬਹੁਤ ਸੋਹਣਾ ਸੂਟ ਬਣ ਕੇ ਰੈਡੀ ਹੋਇਆਗਾ। ਤੇ ਇਹਦੀ ਬਾਂਹ ਦੇ ਉੱਪਰ ਵੀ ਦਿਖਾ ਦਿੰਨੇ ਆ ਆਪਾਂ, ਇਸ ਤਰ੍ਹਾਂ ਦਾ ਫਲਾਰ ਹੈ ਜਿਹੜਾ ਉਹ ਆਪਾਂ ਇਹਦੀ ਬਾਂਹ ਦੇ ਉੱਪਰ ਪਾਇਆ ਹੋਇਆ ਹੈ, ਠੀਕ ਹੈ ਜੀ। ਕੰਮ ਦੀ ਫਿਨਿਸ਼ਿੰਗ ਦੇਖ ਸਕਦੇ ਹੋ, ਠੀਕ ਹੈ ਜੀ। ਤੇ ਬਹੁਤ ਸੋਹਣਾ ਕੰਮ ਹੋਊਗਾ ਆਪਣਾ, ਨੀਟ ਐਂਡ ਕਲੀਨ ਹੈਗਾ। ਤੇ ਇਹਦੇ ਨਾਲ ਆਪਾਂ ਨੇ ਦੁਪੱਟਾ ਜਿਹੜਾ ਉਹ ਫੁੱਲ ਪਿਓਰ ਸ਼ਿਫੋਨ ਦਾ ਡਾਈ ਕੀਤਾ ਹੈ ਸਿੰਗਲ ਕਲਰ ਦੇ ਵਿੱਚ। ਇਸ ਤਰ੍ਹਾਂ ਦੀ ਆਪਾਂ ਨੇ ਇਹਨੂੰ ਮੈਰੂਨ ਕਲਰ ਦੀ ਜਿਹੜੀ ਲੇਸ ਆ ਦਿੱਤੀ ਹੈ, ਜੋ ਥ੍ਰੈਡ ਕਲਰ ਪਾਏ ਨੇ ਉਸ ਤਰ੍ਹਾਂ ਦੀ ਆਪਾਂ ਲੇਸ ਦਿੱਤੀ ਹੋਈ ਹੈਗੀ, ਠੀਕ ਹੈ ਜੀ। ਤੇ ਨਾ ਭਾਰਤ ਦਾ ਦੁਪੱਟਾ ਹੋਊਗਾ, ਬਿਲਕੁਲ ਲਾਈਟ weight ਹੁੰਦਾ, ਜਿਹੜਾ ਫੁੱਲ ਪਿਓਰ ਚ ਦੁਪੱਟਾ ਹੁੰਦਾ ਉਹ ਬਿਲਕੁਲ ਹੀ ਹਲਕਾ ਹੁੰਦਾ। ਬਾਕੀ ਤੁਹਾਡੀ ਚੋਇਸ ਹੈ ਤੁਸੀਂ ਕਿਸ ਤਰ੍ਹਾਂ ਦਾ ਲਗਵਾਉਣਾ ਚਾਹੁੰਦੇ ਹੋ, ਤੁਸੀਂ ਲਗਵਾ ਸਕਦੇ ਹੋਗੇ, ਠੀਕ ਹੈ ਜੀ।
ਤੇ ਲੋ ਜੀ, ਸਕਰੀਨ ਦੇ ਉੱਪਰ ਪ੍ਰਾਈਸ ਤੁਹਾਨੂੰ ਵਿਦ ਦੁਪੱਟਾ ਸ਼ੋ ਹੋਊਗਾ। ਤੇ ਅਗਲਾ ਸੂਟ ਹੈਗਾ, ਇਹ ਆਪਾਂ ਨੇ ਕੀਤਾ ਹੈ ਅੱਸੀ ਗ੍ਰਾਮ ਕਰੇਪ ਦੇ ਉੱਪਰ, ਠੀਕ ਹੈ ਜੀ। ਤੇ ਇਹ ਆਪਾਂ ਡਾਈ ਕਰਵਾਈ ਸੀ, ਡਾਈ ਕੀਤਾ ਹੋਇਆ ਹੈਗਾ ਇਹ ਵਾਲਾ ਸੂਟ ਆਪਣਾ। ਤੇ ਬਹੁਤ ਸੋਹਣਾ ਡਿਜ਼ਾਈਨ ਹੈ ਜਿਹੜਾ ਆਪਾਂ ਨੇ ਇਹਦੇ ਉੱਪਰ ਬਣਾਇਆ ਹੋਇਆ ਹੈਗਾ। ਇਹ ਵੀ ਡਿਜ਼ਾਈਨ ਕਾਫੀ ਜ਼ਿਆਦਾ ਟ੍ਰੈਂਡ ਦੇ ਵਿੱਚ ਰਿਹਾ ਹੈਗਾ ਹੁਣ ਤੱਕ, ਤੇ ਤੁਸੀਂ ਦੇਖ ਸਕਦੇ ਹੋਗੇ। ਲਓ ਜੀ, ਬਹੁਤ ਸੋਹਣਾ ਡਿਜ਼ਾਈਨ ਬਣਿਆ ਹੋਇਆ ਹੈਗਾ। ਇਸ ਤਰ੍ਹਾਂ ਆਪਣਾ ਚਾਕਾਂ ਤੋਂ ਲੈ ਕੇ ਘੇਰੇ ਦੇ ਉੱਪਰ ਆ ਗਿਆ, ਫਿਰ ਇਸ ਤਰ੍ਹਾਂ ਸੈਂਟਰ ਦੇ ਵਿੱਚ ਆ ਗਿਆ, ਠੀਕ ਹੈ ਜੀ। ਤੇ ਫਿਰ ਦੂਸਰੀ ਸਾਈਡ ਚਾਕ ਦੇ ਉੱਪਰ ਆ ਗਿਆ। ਸਿੰਗਲ ਥ੍ਰੈਡ ਦਾ ਕੰਮ ਕੀਤਾ ਹੋਇਆ ਹੈਗਾ। ਬਹੁਤ ਸੋਹਣਾ ਸੂਟ ਦਾ ਕਲਰ ਹੈਗਾ। ਤੁਸੀਂ ਕੋਈ ਵੀ ਕਲਰ ਹੈ ਜਿਹੜਾ ਇਹਦੇ ਵਿੱਚ ਐਡ ਕਰਵਾ ਸਕਦੇ ਹੋ। ਸਿੰਗਲ ਕਲਰ ਲਾਇਆ, ਸਿੰਗਲ ਕਲਰ ਕੋਈ ਵੀ ਐਡ ਕਰਵਾ ਸਕਦੇ ਹੋ, ਠੀਕ ਹੈ, ਆਪਣੀ ਚੋਇਸ ਦਾ। ਸੇਮ ਰੱਖਣਾ ਚਾਹੁੰਦੇ ਹੋ ਤਾਂ ਸੇਮ ਵੀ ਰੱਖ ਸਕਦੇ ਹੋਗੇ। ਬਹੁਤ ਸੋਹਣਾ ਬਣਿਆ ਹੋਇਆ ਹੈਗਾ ਤੇ ਠੀਕ ਹੈ ਜੀ। ਤੇ ਜੇ ਤੁਸੀਂ ਐਨੀ ਰੇਂਜ ਦੇ ਵਿੱਚ ਨਹੀਂ ਕਰਾਉਣਾ ਚਾਹੁੰਦੇ ਤਾਂ ਤੁਸੀਂ ਨੈਚੁਰਲ ਕਰੇਪ ਦੇ ਉੱਪਰ ਕਰਵਾ ਸਕਦੇ ਹੋ, ਠੀਕ ਹੈ ਜੀ। ਨੈਚੁਰਲ ਕਰੇਪ ਦੇ ਉੱਪਰ ਤੁਹਾਨੂੰ ਘੱਟ ਰੇਟ ਵਿੱਚ ਪੈ ਜਾਊਗਾ, ਘੱਟ ਚ ਪੈ ਜੂ, ਥੋੜਾ ਬਹੁਤਾ ਘੱਟ ਹੋ ਜਾਂਦਾ ਹੈਗਾ। ਤੇ ਜੇ ਆਪਾਂ ਨੂੰ ਸੇਮ ਕਲਰਫੁੱਲ ਮਿਲ ਗਿਆ ਤਾਂ ਠੀਕ ਹੈ ਜੀ, ਡਾਈ ਕਰਵਾਇਆ ਤਾਂ ਵੀ ਤੁਹਾਨੂੰ ਠੀਕ ਰੇਂਜ ਦੇ ਵਿੱਚ ਪੈ ਜੂ, ਠੀਕ ਹੈ ਜੀ। ਲਓ ਜੀ, ਇਹ ਵਾਲਾ ਵਰਕ ਹੈ ਜਿਹੜੀ ਇਹਦੀ ਬਾਂਹ ਦੇ ਉੱਪਰ ਕੀਤਾ ਹੈ। ਬਾਂਹ ਦੇ ਉੱਪਰ ਵੀ ਪ੍ਰੋਪਰ ਹੈਵੀ ਕੰਮ ਕੀਤਾ ਹੋਇਆ ਹੈਗਾ, ਬਹੁਤ ਸੋਹਣਾ ਕੰਮ ਹੈ ਜਿਹੜਾ ਕੀਤਾ ਹੋਇਆ ਹੈਗਾ। ਤੇ ਆਪਣੇ ਡਿਜ਼ਾਈਨ ਨੇ ਜਿਹੜੇ ਦੋਨੋਂ ਹੀ ਨਵੇਂ ਨੇ, ਤੁਸੀਂ ਸਾਨੂੰ ਆਰਡਰ ਦੇ ਸਕਦੇ ਹੋਗੇ। ਤੇ ਇਹਦੀ ਆਪਾਂ ਨੇ ਬਾਟਮ ਦੇ ਉੱਪਰ ਵੀ ਕੰਮ ਕੀਤਾ ਹੋਇਆ ਹੈਗਾ, ਉਹ ਵੀ ਆਪਾਂ ਤੁਹਾਨੂੰ ਦਿਖਾਉਨੇ ਆਂਗੇ। ਲਓ ਜੀ, ਇਸ ਤਰ੍ਹਾਂ ਦਾ ਡਿਜ਼ਾਈਨ ਹੈ ਜਿਹੜਾ ਉਹ ਇਹਦੀ ਬਾਟਮ ਦੇ ਉੱਪਰ ਬਣਿਆ ਹੋਇਆ ਹੈਗਾ। ਆਪਾਂ ਤੁਹਾਡੇ ਨਾਲ ਫੋਟੋ ਸ਼ੇਅਰ ਕਰ ਦਾਂਗੇ ਵੀ ਬਣਿਆ ਹੋਇਆ ਕਿਸ ਤਰ੍ਹਾਂ ਦਾ ਲੱਗਦਾ। ਬਾਕੀ ਇਹ ਸਟਿਚਿੰਗ ਵੀ ਕਰਵਾਉਣਾ ਆਪਾਂ ਨੇ, ਠੀਕ ਹੈ ਜੀ। ਜਦੋਂ ਸਟਿਚਿੰਗ ਹੋ ਕੇ ਆ ਗਿਆ ਤੇ ਫਿਰ ਵੀ ਆਪਾਂ ਤੁਹਾਡੇ ਨਾਲ ਇਹਦੀ ਵੀਡੀਓ ਜਿਹੜੀ ਸ਼ੇਅਰ ਕਰਾਂਗੇ ਵੀ ਇਹ ਕਿਸ ਤਰ੍ਹਾਂ ਦਾ ਲੱਗਦਾ। ਤੁਸੀਂ ਵਿਦਆਊਟ ਸਟਿਚਿੰਗ ਵੀ ਸੂਟ ਮੰਗਵਾ ਸਕਦੇ ਹੋ ਸਾਤੋਂ, ਸਟਿਚ ਕਰਵਾਉਣਾ ਹੁੰਦਾ ਸਟਿਚ ਵੀ ਕਰਵਾ ਸਕਦੇ ਹੋ। ਲੋ ਜੀ, ਬਹੁਤ ਸੋਹਣਾ ਸੂਟ ਬਣ ਕੇ ਰੈਡੀ ਹੋਇਆ, ਆਪਾਂ ਫਿਰ ਦਿਖਾ ਦਿੰਨੇ ਆਂਗੇ, ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ। ਤੇ ਦੋਨੋਂ ਹੀ ਡਿਜ਼ਾਈਨ ਬਹੁਤ ਸੋਹਣੇ ਨੇ, ਜਿਹਨੂੰ ਤੁਹਾਨੂੰ ਕੋਈ ਵੀ ਪਸੰਦ ਹੈ ਤੁਸੀਂ ਸਾਤੋਂ ਸੂਟ ਹੈ ਜਿਹੜੇ ਰੈਡੀ ਕਰਵਾ ਸਕਦੇ ਹੋਗੇ, ਠੀਕ ਹੈ ਜੀ। ਹੈਂਡ ਵਰਕ ਦੇ ਸੂਟ ਦਾ ਵੀ ਤੁਸੀਂ ਆਰਡਰ ਦੇ ਸਕਦੇ ਹੋ, ਉਸ ਦਾ ਵੀ ਆਪਾਂ ਕੰਮ ਕਰਵਾਉਂਦੇ ਆਂਗੇ। ਬਹੁਤ ਸੋਹਣਾ ਕੰਮ ਕਰਦੇ ਆ ਆਪਣੇ ਵਰਕਰ ਦੀ ਫਿਨਿਸ਼ਿੰਗ ਬਹੁਤ ਸੋਹਣੀ ਹੁੰਦੀ ਹੈ ਹੈਂਡ ਵਰਕ ਦੇ ਵਿੱਚ ਵੀ। ਲਓ ਜੀ, ਤੇ ਇਹਦੇ ਨਾਲ ਦੁਪੱਟਾ ਜਿਹੜਾ ਉਹ ਆਪਾਂ ਪਿਓਰ ਔਰਗੈਂਜਾ ਦਾ ਲਾਇਆ ਹੋਇਆ, ਠੀਕ ਹੈ। ਇਸ ਤਰ੍ਹਾਂ ਆਪਾਂ ਦੁਪੱਟਾ ਜਿਹੜਾ ਡਾਈ ਕੀਤਾ ਹੋਇਆ, ਸੇਮ ਹੀ ਆਪਾਂ ਦੁਪੱਟਾ ਰੈਡੀ ਕਰਕੇ ਦਿੱਤਾ, ਠੀਕ ਹੈ ਜੀ। ਤੇ ਇਸ ਤਰ੍ਹਾਂ ਦੀ ਆਪਾਂ ਲੇਸ ਹੈ ਜਿਹੜੀ ਦੁਪੱਟੇ ਨੂੰ ਲਾਈ ਹੋਈ ਹੈਗੀ। ਬਾਕੀ ਦੁਪੱਟਾ ਜੇ ਤੁਸੀਂ ਔਰਗੈਂਜਾ ਦਾ ਨਹੀਂ ਲੈਣਾ ਤਾਂ ਕਿਸੇ ਹੋਰ ਸਟੱਫ ਦਾ ਲੈ ਸਕਦੇ ਹੋ। ਸਕਰੀਨ ਦੇ ਉੱਪਰ ਪ੍ਰਾਈਸ ਤੁਹਾਨੂੰ ਵਿਦ ਦੁਪੱਟਾ ਸ਼ੋ ਹੋ ਜਾਊਗਾ, ਠੀਕ ਹੈ ਜੀ। ਤੇ ਅਗਲਾ ਸੂਟ ਹੈਗਾ ਉਹ ਆਪਾਂ ਮੋਡਾਲ ਸਿਲਕ ਦੇ ਉੱਪਰ ਬਣਾਇਆ ਹੋਇਆ ਹੈਗਾ।
ਤੇ ਇਹ ਡਿਜ਼ਾਈਨ ਵੀ ਆਪਣੀ ਆਪਾਂ ਕਾਫੀ ਜ਼ਿਆਦਾ ਸੂਟ ਉੱਪਰ ਬਣਾ ਚੁੱਕੇ ਆਂਗੇ। ਲਓ ਜੀ, ਤੇ ਇਹ ਆਪਾਂ ਨੇ ਪਹਿਲੀ ਵਾਰ ਡਿਜ਼ਾਈਨ ਬਣਾਇਆ, ਆਪਾਂ ਇਹਦੇ ਥ੍ਰੈਡ ਕਲਰ ਨੇ ਜਿਹੜੇ ਚੇਂਜ ਕੀਤੇ ਨੇਗੇ, ਠੀਕ ਹੈ। ਤੇ ਇਸ ਤਰ੍ਹਾਂ ਦਾ ਡਿਜ਼ਾਈਨ ਬਣਾਇਆ ਹੋਇਆ ਹੈਗਾ। ਤੇ ਪਹਿਲਾਂ ਆਪਾਂ ਸੂਟ ਦੇ ਉੱਪਰ ਇਸ ਤਰ੍ਹਾਂ ਦੇ ਉੱਪਰ ਕਈ ਦੇ ਉੱਪਰ ਆਪਾਂ ਜਰੀ ਵੀ ਐਡ ਕੀਤੀ ਹੈ, ਕਈ ਤੁਸੀਂ ਇਸ ਦੀ ਜਗ੍ਹਾ ਤੇ ਬਾਦਲਾ ਵੀ ਲਗਵਾ ਸਕਦੇ ਹੋ ਤੇ ਜਰੀ ਵੀ ਲਗਵਾ ਸਕਦੇ ਹੋ। ਤੇ ਆਪਾਂ ਨੇ ਜਿਹੜੇ ਇਹਦੇ ਉੱਪਰ ਥ੍ਰੈਡ ਕਲਰ ਲਾਏ ਹੋਏ ਆ, ਠੀਕ ਹੈ ਜੀ। ਤੇ ਥ੍ਰੈਡ ਕਲਰ ਨਾਲ ਵੀ ਤੁਸੀਂ ਫਿਨਿਸ਼ਿੰਗ ਦੇਖ ਸਕਦੇ ਹੋ, ਬਹੁਤ ਸੋਹਣਾ ਲੱਗਦਾ ਹੈਗਾ ਇੱਥੋਂ ਬਣਿਆ ਹੋਇਆ ਇਸ ਚੀਜ਼, ਠੀਕ ਹੈ। ਤੇ ਇਹਦੇ ਵਿੱਚ ਸੈਂਟਰ ਦੇ ਵਿੱਚ ਇਸ ਤਰ੍ਹਾਂ ਆ ਗਿਆ, ਠੀਕ ਹੈ। ਫਿਰ ਇਸ ਤਰ੍ਹਾਂ ਦੂਸਰੀ ਸਾਈਡ ਆ ਗਿਆ। ਤੇ ਇਹਨਾਂ ਦਾ ਇਕੱਤੀ ਇੰਚ ਘੇਰ ਹੈਗਾ। ਜਿਹੜੀ ਮੇਰੀ ਭੈਣ ਦਾ ਇਹ ਸੂਟ ਆਪਾਂ ਰੈਡੀ ਕੀਤਾ ਹੈ, ਕਾਫੀ ਜ਼ਿਆਦਾ ਹੈਵੀ ਨੇ ਉਹ, ਠੀਕ ਹੈ। ਤੇ ਇਹਦਾ ਬਾਂਹ ਦੇ ਉੱਪਰ ਆ ਗਿਆ ਇਸ ਤਰ੍ਹਾਂ ਦਾ ਡਿਜ਼ਾਈਨ ਹੈ ਜਿਹੜਾ ਉਹ ਇਹਨਾਂ ਦੀ ਬਾਂਹ ਦੇ ਉੱਪਰ ਆ ਗਿਆ। ਤੇ ਸੂਟ ਵੀ ਆਪਾਂ ਸਟਿਚਿੰਗ ਕਰਾਉਣਾਗਾ, ਜਦੋਂ ਸਟਿਚਿੰਗ ਹੋ ਕੇ ਆ ਗਿਆ ਤੇ ਆਪਾਂ ਦੁਪੱਟਾ ਇਹਦੇ ਨਾਲ ਕਿਸ ਤਰ੍ਹਾਂ ਦਾ ਰੱਖਿਆ, ਫਿਰ ਵੀ ਆਪਾਂ ਤੁਹਾਡੇ ਨਾਲ ਵੀਡੀਓ ਜਿਹੜੀ ਇਹਦੀ ਸ਼ੇਅਰ ਜ਼ਰੂਰ ਕਰਾਂਗੇ, ਠੀਕ ਹੈ ਜੀ। ਤੇ ਹੁਣ ਆਪਾਂ ਤੁਹਾਨੂੰ ਦੱਸ ਦਿੰਨੇ ਆਂਗੇ ਜੋ ਆਪਾਂ ਸਟਾਰਟਿੰਗ ਦੇ ਵਿੱਚ ਕਿਹਾ ਸੀਗਾ ਵੀ ਵੀਡੀਓ ਐਂਡ ਤੱਕ ਦੇਖਿਓ, ਮਿਸ ਨਾ ਕਰਿਓ। ਦੇਖੋ, ਆਪਾਂ ਤੁਹਾਡੇ ਲਈ ਆਫਰ ਲੈ ਕੇ ਆਏ ਹਾਂ, ਬਹੁਤ ਸੋਹਣਾ ਆਫਰ ਲੈ ਕੇ ਆਏ ਹਾਂ। ਆਫਰ ਕੀ ਆ? ਆਫਰ ਇਹ ਹੈਗਾ, ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਠੀਕ ਹੈ ਜੀ, ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਵੈਸੇ ਤਾਂ ਪੰਜ ਤੱਕ ਕਰੋ, ਜੇ ਪੰਜ ਤੋਂ ਵੱਧ ਕਰ ਸਕਦੇ ਹੋ ਤਾਂ ਉਸ ਤੋਂ ਵੀ ਵੱਧ ਕਰੋ। ਤੇ ਸ਼ੇਅਰ ਕੀਤੇ ਹੋਏ ਦਾ ਸਕਰੀਨਸ਼ਾਟ ਸਾਨੂੰ ਤੁਸੀਂ WhatsApp ਤੇ ਭੇਜ ਸਕਦੇ ਹੋ, ਠੀਕ ਹੈ ਜੀ। ਤੇ ਜਿੰਨਾ ਜ਼ਿਆਦਾ ਤੁਸੀਂ ਸਕਰੀਨਸ਼ਾਟ ਸੌਰੀ ਵੀਡੀਓ ਨੂੰ ਸ਼ੇਅਰ ਕਰੋਗੇ, ਜਿਹੜੀ ਵੀਡੀਓ ਆਪਾਂ ਇਹ ਪਾਵਾਂਗੇ, ਤੁਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋਗੇ ਤੇ ਉਹਦਾ ਸਾਨੂੰ ਸਕਰੀਨਸ਼ਾਟ ਭੇਜੋਗੇ, ਠੀਕ ਹੈ ਜੀ। ਤੇ ਆਪਾਂ ਉਹਦੇ ਲਈ ਆਫਰ ਹੈ ਜਿਹੜਾ ਉਹ ਲੈ ਕੇ ਆਵਾਂਗੇ, ਤੁਹਾਨੂੰ ਗਿਫਟ ਦੇਵਾਂਗੇ, ਬਹੁਤ ਸੋਹਣਾ ਆਪਾਂ ਗਿਫਟ ਦੇਵਾਂਗੇ। ਹਰੇਕ ਭੈਣ ਦੀ ਚੋਇਸ ਹੁੰਦੀ ਹੈਗੀ ਜੋ ਗਿਫਟ ਆਪਾਂ ਤੁਹਾਨੂੰ ਦੇਵਾਂਗੇ, ਠੀਕ ਹੈ ਜੀ। ਇਹ ਕੀ ਦੇਵਾਂਗੇ, ਇਹ ਵੀ ਆਪਾਂ ਤੁਹਾਨੂੰ ਬਹੁਤ ਹੀ ਜਲਦ ਆਪਾਂ ਦੱਸਾਂਗੇ ਵੀ ਆਪਾਂ ਤੁਹਾਨੂੰ ਗਿਫਟ ਦੇ ਵਿੱਚ ਕੀ ਦੇਵਾਂਗੇ। ਭੈਣਾਂ ਦੀ ਪਸੰਦ ਹੁੰਦੀ ਹੈ, ਤੁਹਾਨੂੰ ਪਤਾ ਹੀ ਲੱਗ ਗਿਆ ਹੋਊ ਵੀ ਹਰੇਕ ਭੈਣ ਦੀ ਕੀ ਪਸੰਦ ਹੁੰਦੀ ਹੈ, ਠੀਕ ਹੈ ਜੀ। ਤੇ ਜੋ ਵੀ ਆਪਾਂ ਤੁਹਾਨੂੰ ਦੇਵਾਂਗੇ ਵਧੀਆ ਹੀ ਦੇਵਾਂਗੇ, ਠੀਕ ਹੈ ਜੀ। ਵੈਸੇ ਤਾਂ ਆਪਣੀ ਆਪਸ਼ਨ ਹੈਗੀ ਆ ਵੀ ਆਪਾਂ ਸੂਟ ਆਪਾਂ ਗਿਫਟ ਕਰਾਂਗੇ ਹਰੇਕ ਭੈਣ ਨੂੰ, ਜੋ ਸੂਟ ਹੋਊਗਾ ਆਪਾਂ ਬ੍ਰਾਂਡ ਦਾ ਦੇਵਾਂਗੇ, ਵਧੀਆ ਦੇਵਾਂਗੇ, ਠੀਕ ਹੈ ਜੀ। ਜਿਸ ਤਰ੍ਹਾਂ ਦਾ ਆਪਾਂ ਸਟੱਫ ਰੱਖਦੇ ਹਾਂ ਉਸੇ ਤਰ੍ਹਾਂ ਦਾ ਹੀ ਦੇਵਾਂਗੇ। ਤੇ ਜਦੋਂ ਤੱਕ ਆਪਣੇ ਚੈਨਲ ਦੇ ਆਪਣੇ ਦਸ ਹਜ਼ਾਰ ਸਬਸਕ੍ਰਾਈਬ ਪੂਰੇ ਨਹੀਂ ਹੋ ਜਾਂਦੇ, ਉਦੋਂ ਤੱਕ ਆਪਾਂ ਇਹ ਜਿਹੜਾ ਗਿਫਟ ਹੈਂਪਰ ਨਹੀਂ ਦੇਵਾਂਗੇ। ਜਦੋਂ ਆਪਣੇ ਦਸ ਹਜ਼ਾਰ ਸਬਸਕ੍ਰਾਈਬ ਪੂਰੇ ਹੋ ਗਏ, ਆਪਾਂ ਨਾਲ ਦੀ ਨਾਲ ਹੀ ਤੁਹਾਡੇ ਲਈ ਗਿਫਟ ਹੈਂਪਰ ਲੈ ਕੇ ਆਵਾਂਗੇ, ਉਹਦੇ ਵੀ ਆਪਾਂ ਸਪੈਸ਼ਲ ਵੀਡੀਓ ਤੁਹਾਡੇ ਨਾਲ ਸ਼ੇਅਰ ਕਰਾਂਗੇ, ਠੀਕ ਹੈ ਜੀ। ਜੋ ਮੇਰੀਆਂ ਭੈਣਾਂ ਇੰਸਟਾਗ੍ਰਾਮ ਚਲਾਉਂਦੀਆਂ ਨੇ, ਇੰਸਟਾਗ੍ਰਾਮ ਦੇ ਉੱਪਰ ਵੀ ਆਪਣਾ ਪੇਜ ਹੈ ਗੁਰਪ੍ਰੀਤ ਸਿੱਧੂ ਬੁਟੀਕ, ਤੁਸੀਂ ਉਹਨੂੰ ਵੀ ਸ਼ੇਅਰ ਕਰੋ ਤੇ ਉਹਦੀ ਸਟੋਰੀ ਹੈ ਜਿਹੜੀ ਮੈਂਸ਼ਨ ਕਰੋ ਤੇ ਉਹਦਾ ਵੀ ਸਾਨੂੰ ਸਕਰੀਨਸ਼ਾਟ ਭੇਜੋ, ਠੀਕ ਹੈ ਜੀ। ਤੇ ਆਪਾਂ ਸਾਰਿਆਂ ਦੇ ਨਾਮ ਹੈ ਜਿਹੜੇ, ਤੁਸੀਂ ਆਪਣਾ ਨਾਮ ਪਤਾ ਜ਼ਰੂਰ ਭੇਜਣਾ, ਆਪਣੇ ਪਿੰਡ ਦਾ ਨਾਮ ਲਿਖ ਕੇ ਵੀ ਭੇਜਣਾ, ਤਾਂ ਜੋ ਅਸੀਂ ਉਹਨਾਂ ਦੇ ਪਿੰਡ ਦਾ ਨਾਮ ਲਿਖ ਕੇ ਹੀ ਆਪਾਂ ਪਰਚੀ ਹੈ ਜਿਹੜੀ ਇੱਕ ਬਾਕਸ ਦੇ ਵਿੱਚ ਪਾਵਾਂਗੇ ਤੇ ਉਹਦੇ ਵਿੱਚੋਂ ਸਿਲੈਕਟ ਕਰਾਂਗੇ। ਜੋ ਵੀ ਮੇਰੀ ਭੈਣ ਲੱਕੀ ਹੋਊਗੀ ਤਾਂ ਉਹਦੇ ਲਈ ਹੀ ਆਪਾਂ ਉਹਨੂੰ ਆਪਾਂ ਇਹ ਗਿਫਟ ਹੈ ਜਿਹੜਾ ਭੇਜਾਂਗੇ, ਠੀਕ ਹੈ ਜੀ। ਤੇ ਆਪਾਂ ਬਹੁਤ ਸੋਹਣਾ ਗਿਫਟ ਦੇਵਾਂਗੇ। ਆਪਾਂ ਤਿੰਨ ਲੱਕੀ ਵਿਨਰ ਹੈ ਜਿਹੜੇ ਉਹ ਕੱਢਾਂਗੇ, ਠੀਕ ਹੈ। ਜੇ ਆਪਾਂ ਨੂੰ ਵਧੀਆ ਰਿਸਪੌਂਸ ਮਿਲਿਆ ਤਾਂ ਆਪਾਂ ਹੋ ਸਕਦਾ ਅੱਗੇ ਤੁਹਾਡੇ ਲਈ ਇਸ ਤੋਂ ਵੀ ਜ਼ਿਆਦਾ ਬੈਸਟ ਆਫਰ ਹੈ ਜਿਹੜਾ ਉਹ ਲੈ ਕੇ ਆਈਏ। ਇਸ ਲਈ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਜੋ ਮੇਰੀਆਂ ਭੈਣਾਂ ਇਸ ਦਾ ਫਾਇਦਾ ਲੈਣਾ ਚਾਹੁੰਦੀਆਂ ਨੇ, ਸਾਡੇ ਡਿਜ਼ਾਈਨ ਤੁਹਾਨੂੰ ਪਸੰਦ ਆਉਂਦੇ ਨੇ ਤੇ ਆਪਣੀ, ਠੀਕ ਹੈ ਜੀ, ਆਪਣੇ ਜਿਹੜੀਆਂ ਵੀ ਭੈਣਾਂ ਬੁਟੀਕ ਤੋਂ ਸੂਟ ਬਣਾਉਣਾ ਚਾਹੁੰਦੀਆਂ ਨੇਗੀਆਂ, ਉਹਨਾਂ ਨੂੰ ਇਹ ਵੀਡੀਓ ਸ਼ੇਅਰ ਕਰਿਓ। ਤੇ ਆਪਣੇ ਇਹ ਵਰਕ ਹੈ ਜਿਹੜਾ ਇਹ ਸਾਰਾ ਪਫ ਮਸ਼ੀਨ ਦਾ ਹੋਊਗਾ ਤੇ ਕੰਪਿਊਟਰ ਮਸ਼ੀਨ ਵਾਲਾ ਆਪਾਂ ਵਰਕ ਨਹੀਂ ਕਰਵਾਉਂਦੇ ਹੈਗੇ। ਜੋ ਮੇਰੀਆਂ ਭੈਣਾਂ ਸਟੇਟਸ ਲਾ ਸਕਦੀਆਂ ਨੇ ਤੇ ਉਹ ਆਪਣਾ ਸਟੇਟਸ ਵੀ ਲਾ ਦੇਣ, ਠੀਕ ਹੈ ਜੀ, ਸਾਡੀ ਵੀਡੀਓ ਦਾ, ਤਾਂ ਜੋ ਵੱਧ ਤੋਂ ਵੱਧ ਮੇਰੀਆਂ ਭੈਣਾਂ ਤੱਕ ਇਹ ਪਹੁੰਚ ਸਕੇ ਤੇ ਇਹਦਾ ਫਾਇਦਾ ਜਿਹੜਾ ਉਹ ਲੈ ਸਕਣ, ਠੀਕ ਹੈ ਜੀ। ਚਲੋ ਜੀ।